ਕਿ ਪੰਚਾਇਤੀ ਚੋਣਾਂ ਦੌਰਾਨ ਨਿੱਜੀ ਰੰਜਿਸ਼ ਦੇ ਚਲਦਿਆਂ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ। ਸੋ ਵਿਅਕਤੀ ਦੀ ਪਛਾਣ Radhe Sham ਵਜੋਂ ਹੋਈ ਹੈ। ਪਿੰਡ ਵਾਸੀ Abhay Godara ਨੇ ਦੱਸਿਆ ਕਿ ਉਹਨਾਂ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਪਹਿਲਾਂ ਵੀ ਉਹਨਾਂ ਨੂੰ ਧਮਕੀਆਂ ਮਿਲਦੀਆਂ ਰਹੀਆਂ ਹਨ, ਜਿਸ ਦੇ ਚਲਦਿਆਂ ਉਹਨਾਂ ਦੇ ਵੱਲੋਂ ਪੁਲਿਸ ਦੇ ਕੋਲ ਸ਼ਿਕਾਇਤ ਵੀ ਕਰਵਾਈ ਗਈ ਸੀ, ਪਰ ਦੇਰ ਰਾਤ Radhe Sham ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਤੇ ਉਹਨਾਂ ਪੁਲਿਸ ਤੋਂ ਤੁਰੰਤ ਕਤਲ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਵੀ ਮੰਗ ਕੀਤੀ ਗਈ ਹੈ।
ਪਾਰਟੀਬਾਜੀ ਤੇ ਪਾਰਟੀਬਾਜੀ ਦੇ ਵਿੱਚ ਜਿਹੜਾ SHO Sardulgarh ਦਾ ਰੀਡਰ ਹੈ, ਸੀਨੀਅਰ ਕਾਂਸਟੇਬਲ ਅਕਬਰ ਸਲੀਮ, ਉਹ ਸਾਡੇ ਪਿੰਡ ਦਾ, ਇੱਥੇ ਪਿੰਡ ਦੇ ਵਿੱਚ ਸ਼ਾਦੀਸ਼ੁਦਾ ਹੈ। ਉਹ ਜਿਹੜੇ ਪਰਿਵਾਰ 'ਚ ਸ਼ਾਦੀਸ਼ੁਦਾ, ਉਹ ਚਲੋ ਪਿੰਡ ਦੇ ਵਿੱਚ ਸਾਡੀ ਉਹਨਾਂ ਦੀ ਰਾਜਨੀਤਿਕ ਤੌਰ ਤੇ ਵਿਚਾਰ ਨਹੀਂ ਮਿਲਦੇ, ਤੇ ਉਸ ਦੇ ਨਾਲ ਨਾਲ ਜੋ ਪਿੰਡ ਵਾਲੇ ਜਿਹੜੇ ਹੈਗੇ ਆ, ਮੈਂ FIR 'ਚ ਵੀ ਜਿਹੜੇ ਨੌ ਨਾਮ ਅਕਬਰ ਸਲੀਮ ਤੋਂ ਬਿਨਾਂ ਮੈਂਸ਼ਨ ਕਰਵਾਇਆ ਸੀ। ਇਹਨਾਂ ਨੇ ਸਾਜ਼ਿਸ਼ ਅਧੀਨ ਕਿਸੇ ਨਾਮਾਲੂਮ ਵਿਅਕਤੀ ਤੋਂ ਜਿਹੜਾ ਹੈਗਾ ਹੈ, ਕੋਈ Radhe Sham, ਜੋ ਕਿ ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਹੈ ਸਰਕਾਰੀ ਸਕੂਲ ਦਾ, ਇਹਦਾ ਕਤਲ ਕਰਵਾਇਆ। ਕਤਲ ਦੀ ਜਿਹੜੀ ਹੈਗੀ ਹੈ ਮੌਕੇ ਦਾ, ਕਿਉਂਕਿ ਸਾਡੇ ਕੋਲ ਹੀ ਸੀ ਰਾਤ 12 ਵਜੇ ਤੱਕ। ਮੈਂ Radhe Sham ਸਾਬਕਾ ਸਰਪੰਚ ਭਜਨ ਲਾਲ ਦੇ ਘਰ ਸੀ, ਜੋ ਅਸੀਂ ਪੰਚਾਇਤੀ ਦੋ ਚੋਣਾਂ ਦੇ ਵਿੱਚ ਜੋ ਨਾਮਜ਼ਦਗੀਆਂ ਦਾ ਦੌਰ ਚੱਲ ਰਿਹਾ, 7 ਤਾਰੀਖ ਲਾਸਟ ਹੈ, 4 ਤਾਰੀਖ ਲਾਸਟ ਹੈ। ਉਸ ਦੇ ਵਿੱਚ ਅਸੀਂ ਕਰੀਬ ਸਾਨੂੰ ਮੈਨੂੰ ਤੇ ਭਜਨ ਲਾਲ ਨੂੰ 12 ਵਜੇ 11:30 ਦੇ ਕਰੀਬ Radhe Sham ਜ਼ਿਆਦਾ ਰਾਤ ਹੋਣ ਕਰਕੇ ਜਿਹੜਾ ਹੈਗਾ ਆਪਦੀ ਇਸੇ ਗੱਡੀ ਤੇ ਘਰ ਨੂੰ ਆ ਗਿਆ ਹੈ। ਤੇ ਅਸੀਂ 12 ਵਜੇ ਦੇ ਕਰੀਬ ਮੈਂ ਤੇ ਭਜਨ ਲਾਲ ਆਪਣੇ ਆਪਣੇ ਇਹ ਆਪਦੇ ਘਰ ਰਹਿ।